ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਫਰੀਦਕੋਟ ਪੁਲਿਸ ਨੂੰ ਉਸ ਟਾਈਮ ਬਹੁਤ ਵਧੀਆ ਸਫਲਤਾ ਮਿਲੀ ਜਦੋਂ ਸਾਡੇ ਐਸਐਚਓ ਨਵਦੀਪ ਭੱਟੀ ਨੇ ਇੱਕ ਨਾਕਾਬੰਦੀ ਕੀਤੀ ਸੀ ਰਾਤ ਨੂੰ ਤੇ ਇੱਕ ਮੋਟਰਸਾਈਕਲ ਜਿਹੜਾ ਫਿਰੋਜ਼ਪੁਰ ਤੋਂ ਸਾਦਿਕ ਵੱਲ ਨੂੰ ਆ ਰਿਹਾ ਸੀ ਤੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਹ ਘਬਰਾ ਗਏ ਤੇ ਇਹਨਾਂ ਦਾ ਮੋਟਰਸਾਈਕਲ ਇੱਕ ਸਾਈਡ ਤੇ ਜਾ ਕੇ ਇੱਕ ਨਾਲੇ ਦੇ ਵਿੱਚ ਜਾ ਡਿੱਗਾ ਤੇ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਤਾਂ ਇਹਨਾਂ ਦੇ ਨਾਂ ਸੀਗੇ, ਇੱਕ ਨਾਂ ਕਰਮਜੀਤ ਉਰਫ ਕਰਮਾ ਮਲੂਕ ਸਿੰਘ, ਵਾਸੀ ਬੱਗੇ ਕੇ ਪੀਪਲ ਫਿਰੋਜ਼ਪੁਰ ਵਾਲਾ ਦਾ ਰਹਿਣ ਵਾਲਾ ਸੀ ਤੇ ਅਮਨਦੀਪ ਜਿਹੜਾ ਬਜੀਦਪੁਰ ਪੀਐਸ ਕੁੱਲਗੜ੍ਹੀ, ਇਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ। ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਜਿਹੜਾ ਅਮਨਦੀਪ ਸੀਗਾ, ਜਿਹੜਾ ਵਾਸੀ ਬਜੀਦਪੁਰ ਦਾ ਸੀ, ਇਹਦੇ ਕੋਲੋਂ 205 ਗ੍ਰਾਮ ਜਿਹੜਾ ਹੈਰੋਇਨ ਬਰਾਮਦ ਕੀਤੀ ਗਈ ਤੇ ਜਿਹੜਾ ਇਹਨਾਂ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਉਸ ਰਿਮਾਂਡ ਦੌਰਾਨ ਇਹਨੇ ਪੁੱਛਗਿੱਛ ਕੀਤੀ ਜਾਵੇਗੀ। ਜਿਹੜੀ ਇਹ 200 ਗ੍ਰਾਮ ਹੈਰੋਇਨ ਕਿੱਥੋਂ ਲੈ ਕੇ ਆਏ ਸੀ, ਸਾਡੇ ਏਰੀਆ 'ਚ ਅੱਗੇ ਇਹ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਜਾਂ ਅੱਗੇ ਕਿਤੇ ਸਪਲਾਈ ਕਰਨ ਜਾ ਰਹੇ ਸੀ। ਤੇ ਜਿਹੜਾ ਇਹਦੇ ਵਿੱਚ ਇੱਕ ਮੇਨ ਇਹ ਦੱਸਣ ਵਾਲਾ ਹੈ, ਜਿਹੜਾ ਕਰਮਦੀਪ ਹੈ, ਇਸ ਤੇ ਪਹਿਲਾਂ ਵੀ ਇੱਕ ਨਸ਼ੇ ਦਾ ਮੁਕੱਦਮਾ ਦਰਜ ਹੈ। ਜਿਹੜਾ ਅਮਨਦੀਪ ਹੈ, ਇਸ ਤੇ ਇਸ ਤੋਂ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ।